ਕਵੀਆਂ ਨੂੰ ਮਾਣ ਤੇਰੇ ਦਰ ਕਰੀਆਂ ਅਰਦਾਸਾਂ ਤੇ ਖੁੱਲ ਜਾਵਣ ਕਾਬ ਪੰਡਾਰੇ ਕਿਰਪਾ ਕਰੋ ਦਾਸਾਂ ਤੇ ਖੁੱਲ ਜਾਵਣ ਕਾਬ ਪੰਡਾਰੇ ਮੂੰਹੋਂ ਕੁਝ ਬੋਲ ਸੁਣਾਈਏ ਮੂੰਹੋਂ ਕੁਝ ਬੋਲ ਸੁਣਾਈਏ ਸਾਡੀ ਔਕਾਤ ਕੀ ਰੱਖ ਲੈਣੀ ਲਾਜ ਰਖ ਲੈਣੀ ਲਾਜ ਸਭਾ ਵਿੱਚ ਗੀਤਾ ਦੇ ਅਰਥ ਕਰਾ ਦੇ ਬੇਜੁਬਨ ਤੋਂ ਗਿਆਨੀ ਪੈਦਾ ਕਰ ਦੇਵੇ ਅੰਧੇ ਮੇ ਇਨਸਾਨਾਂ ਚੋਂ ਗਿਆਨੀ ਪੈਦਾ ਕਰ ਦੇਵੇ ਸੂਰਜ ਦੀ ਕਿਰਨ ਬਣਾ ਦੇ ਸੂਰਜ ਦੀ ਕਿਰਨ ਬਣਾ ਦੇ ਦੀਵੇ ਦੀ ਲਾਟ ਜੀ ਰਖ ਲੈਣੀ ਲਾਜ ਸਭਾ ਵਿੱਚ ਕੁਲਾਣੀ ਲੋਜ ਸਭਾ ਵਿੱਚ ਟਿੱਬਿਆਂ ਦੇ ਉੱਤੇ ਵਗਾ ਦੇ ਪਾਣੀ ਦੀਆਂ ਨਦੀਆਂ ਨੂੰ ਪਲਛਣ ਦੇ ਵਿੱਚ ਬਦਲ ਦੇ ਜੁਗਾ ਤੇ ਸਦਿਆਂ ਤੂੰ ਪਲਛਣ ਦੇ ਵਿੱਚ ਬਦਲ ਦੇ ਸੁੱਕਿਆਂ ਨੂੰ ਹਰਿਆ ਕਰ ਦੇ ਸੁੱਕਿਆਂ ਨੂੰ ਹਰਿਆ ਕਰ ਦੇ ਤੇਰੀ ਇੱਕ ਝਾਤ ਜੀ ਰੱਖ ਲਾਜ ਸਭਾ ਵਿੱਚ ਹੁਦਰ ਆਏ ਦਾਸ ਦੀ ਰੱਖ ਲੈਣੀ ਲਾਜ ਸਭਾ ਵਿੱਚ ਬੇਪਰਵਾ ਤੂੰ ਦਾਤਾ ਖੇਲ ਤੇਰੇ ਨਾਰੇ ਨੇ ਪਿੰਗਲੇ ਪਰਬਤ ਤੇ ਚੜਦੇ ਤੇਰੇ ਸੰਹਾਰੇ ਨੇ ਪਿੰਗਲੇ ਪਰਬਤ ਤੇ ਚੜਦੇ ਤੇਰੇ ਸੰਹਾਰੇ ਨੇ ਜਿਵੇਂ ਕਰ ਜਾਵੇ ਲੋਹਾ ਜਿਵੇਂ ਤਰ ਜਾਵੇ ਲੋਹਾ ਕਾਢ ਕੇ ਸਾਥ ਜੀ ਰੱਖ ਲੈਣੀ ਲਾਜ ਸਭਾ ਵਿੱਚ ਹੁ ਧਰਿਆ ਐ ਦਾਸ ਦੀ ਰੱਖ ਲੈਣੀ ਲਾਜ ਸਭਾ ਵਿੱਚ ਤੇਰੇ ਹੁਕਮ ਬਿਨ ਤੇਰੇ ਹੁਕਮ ਬਿਨ ਪੱਤਾ ਵੀ ਚਲਦਾ ਨਹੀਂ ਜਿਸ ਤੇ ਰਹਿਮਤ ਤੇਰੀ ਉਹ ਗਲੀਆਂ ਵਿੱਚ ਰੁਲਦਾ ਨਹੀਂ ਜਿਸ ਤੇ ਰਹਿਮਤ ਤੇਰੀ ਓ ਤੇਰੇ ਚਰਨਾ ਨਾਲ ਜੁੜ ਕੇ ਤੇਰੇ ਚਰਨਾ ਨਾਲ ਜੁਣ ਕੇ ਬਣ ਜਾਂਦੇ ਖਾਸ ਜੀ ਰੱਖ ਲੈਣੀ ਲਾਜ ਸਭਾ ਵਿੱਚ ਹੁ ਤਰਿਆ ਏ ਦਾਸ ਦੀ ਰੱਖ ਲੈਣੀ ਲਾਜ ਸਭਾ ਵਿੱਚ ਸੇਵਕ ਨੂੰ ਕੋਈ ਨਾ ਜਾਣੇ ਤੇਰੀਆਂ ਵਡਿਆਈਆਂ ਦੇ ਸਤਰਾ ਮਰ ਗਿੰਦਪੁਰੀਆਂ ਤੇ ਵਾਰ ਲ ਗਾਈਆਂ ਨੇ ਸਤਿਰਾਮ ਰਿੰਗਿੰਦਪੁਰੀਆਂ ਨੇ ਸਿਮਰਨ ਦੀ ਦਾਤ ਬਖਸ਼ ਦਿਓ ਸਿਮਰਨ ਦੀ ਦਾਤ ਬਖਸ਼ ਦਿਓ ਵੇਲੇ ਪਰ ਬਾਤ ਦੀ ਰੱਖ ਲੈਣੀ ਲਾਜ ਸਭਾ ਵਿੱਚ ਧਰਿਆਏ ਦਾਸ ਦੀ ਰੱਖ ਲੈਣੀ ਲਾਜ ਸਭਾ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ